ਹੈਲੋ ਗਾਇਸ, ਇਹ ਆਪਣੇ ਇਹ ਸਰਦਾਰ ਗੁਰਮੇਲ ਸਿੰਘ ਜੀ ਹੈ, ਇਹ ਭਾਦਸੋਂ ਤੋਂ। ਇਹ ਕਿਸੇ ਰੈਲੀ ਵਿੱਚ ਆਏ ਸੀਗੇ ਇੱਥੇ ਅ, ਵੋਟਾਂ ਦੇ ਦਿਨਾਂ ਵਿੱਚ, ਤੇ ਉੱਥੇ ਇਹਨਾਂ ਦਾ ਕਿਸੇ ਨੇ ਨਾ ਬਟੂਆ ਕੱਢ ਲਿਆ। ਬਟੂਆ ਕੱਢ ਲਿਆ ਤੇ ਫਿਰ ਉਹ ਬੰਦੇ ਨੇ ਬਾਅਦ ਚ ਬਟੂਆ ਕੱਢ ਕੇ ਵਿੱਚੋਂ ਪੈਸੇ ਕੱਢ ਲਏ। ਇਹ ਕਹਿ ਰਹੇ ਕਿ ਇੱਕੀ ਸੌ ਰੁਪਈਆ ਸੀਗਾ ਵਿੱਚ, ਤੇ ਉਹ ਬਟੂਆ ਉਹਨੇ ਖਾਲੀ ਕਰਕੇ ਕਿਤੇ ਸੁੱਟ ਦਿੱਤਾ ਦਫ਼ਤਰ ਵਿੱਚ। ਤੇ ਉੱਥੇ ਸਾਡੇ ਇਹ ਸਰਦਾਰ ਤਰਲੋਕ ਸਿੰਘ ਜੀ, ਇਹ ਸਾਡੇ ਸੀਨੀਅਰ ਸਹਾਇਕ ਹੈ, ਇਹ ਨਹਿਰ ਹਲਕਾ ਪਟਿਆਲਾ ਨਿਗਰਾਨ ਇੰਜੀਨੀਅਰ ਇੱਥੇ ਜੌਬ ਕਰਦੇ ਆ। ਇਹਨਾਂ ਨੂੰ ਹੀ ਡਿਊਟੀ ਸੀ ਉੱਥੇ, ਇਲੈਕਸ਼ਨ ਡਿਊਟੀ ਤੇ ਇਹਨਾਂ ਨੂੰ ਉੱਥੇ ਇਹ ਮਿਲਿਆ। ਤੇ ਉਹ ਬਟੂਆ ਜਦੋਂ ਫਰੋਲ ਕੇ ਦੇਖਿਆ ਤੇ ਉਹਦੇ ਵਿੱਚ ਜ਼ਰੂਰੀ ਡਾਕੂਮੈਂਟ ਸੀਗੇ ਵਿੱਚ, ਆਧਾਰ ਕਾਰਡ ਹੈ, ਪੈਨ ਕਾਰਡ ਹੈ ਜਾਂ ਵੋਟਰ ਕਾਰਡ ਹੈ ਹੋਰ, ਅ, ਬਾਕੀ ਖਾਲੀ ਹੈ ਬਟੂਏ ਚੋਂ ਪੈਸੇ ਉਹਨਾਂ ਨੇ ਕੱਢ ਲਏ ਆ। ਤੇ ਇਹਨਾਂ ਦਾ ਜਿਹੜਾ ਨੰਬਰ ਸੀਗਾ, ਫੋਨ ਨੰਬਰ ਹੀ ਹੈ ਨਹੀਂ ਵਿੱਚ, ਫੋਨ ਵੀ ਕਿਸੇ ਹੋਰ ਦਾ ਸੀਗਾ। ਤੇ ਆਪਾਂ ਫੋਨ ਕਰਕੇ ਉਹਨੂੰ ਬੰਦੇ ਨੂੰ ਬੁਲਾਇਆ ਤੇ ਆ ਇਹਨਾਂ ਦਾ ਜਿਹੜਾ ਬਟੂਆ ਹੈ, ਇਹਨਾਂ ਨੂੰ ਹੈਂਡਓਵਰ ਕੀਤਾ ਆ। ਸੋ ਅ, ਤਰਲੋਕ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੋ ਇਮਾਨਦਾਰੀ ਅਜੇ ਵੀ ਜਿੰਦਾ ਹੈ, ਕਿਉਂਕਿ ਪੈਸੇ ਤਾਂ ਉਹਦੇ ਵਿੱਚ ਕੋਈ ਹੈ ਨਹੀਂ, ਪਰ ਫਿਰ ਵੀ ਅ, ਉਹ ਕੀ ਹੈ ਵੀ ਡਾਕੂਮੈਂਟਸ ਉਹਦੇ ਸੀਗੇ ਜੋ ਕਿ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇਹ ਸਰਦਾਰ ਗੁਰਮੇਲ ਸਿੰਘ ਜੀ ਆਪਣਾ ਜਿਹੜਾ ਬਟੂਆ ਹੈ ਉਹ ਪ੍ਰਾਪਤ ਕਰ ਚੁੱਕੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਤਰਲੋਕ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਮਿਹਰਬਾਨੀ, thank you ਜੀ।